ਜਿਹੜਾ ਦਰਪਣ ਹੁੰਦਾ ਹੈ ਨਾ, ਜਿਹਨੂੰ ਆਪਾਂ ਸ਼ੀਸ਼ਾ ਕਹਿੰਦੇ ਆ, ਕਹਿੰਦੇ ਸ਼ੀਸ਼ੇ ਦੇ ਵਿੱਚ ਆਪਾਂ ਆਪਣਾ ਚਿਹਰਾ ਦੇਖਦੇ ਹਾਂ ਜੀ, ਚਿਹਰੇ ਉੱਪਰ ਕੀ ਲੱਗਾ ਹੈ ਜਾਂ ਚਿਹਰਾ ਸਾਡਾ ਕਿਵੇਂ ਜਿਹਾ ਲੱਗ ਰਿਹਾ ਹੈ। ਸ਼ੀਸ਼ਾ ਆਪਣਾ ਚਿਹਰਾ ਦਿਖਾ ਦਿੰਦਾ ਹੈ। ਪਰ ਜੇ ਸ਼ੀਸ਼ੇ ਦੇ ਉੱਪਰ ਮਿੱਟੀ ਹੋਵੇ, ਧੂੜ ਜੰਮੀ ਹੋਵੇ, ਤਾਂ ਆਪਾਂ ਕੀ ਕਰਦੇ ਹਾਂ? ਕੱਪੜਾ ਲੈ ਕੇ ਸ਼ੀਸ਼ੇ ਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ ਕਿ ਸਾਡਾ ਚਿਹਰਾ ਇਹਦੇ ਵਿੱਚ ਧੁੰਦਲਾ ਨਾ ਦਿਖੇ। ਇੱਦਾਂ ਹੀ ਬੰਦੇ ਦਾ ਜਿਹੜਾ ਮਨ ਹੁੰਦਾ ਨਾ, ਮਨ ਮਨ ਵੀ ਇੱਕ ਧੁੰਦਲਾ ਹੈ, ਉਹਦੇ ਉੱਪਰ ਵੀ ਗੰਦਗੀ ਲੱਗੀ ਹੋਈ ਹੈ। ਉਹ ਸਾਫ਼ ਕਿਵੇਂ ਹੋਵੇਗਾ? ਕਹਿੰਦੇ ਸਭ ਤੋਂ ਪਹਿਲਾਂ ਆਪਣੀ ਜੀਭ ਨੂੰ ਪਵਿੱਤਰ ਕਰਨਾ ਪੈਣਾ ਹੈ, ਜਿਹੜੀ ਜੀਭ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਨਾ ਪੈਣਾ ਹੈ। ਕਹਿੰਦੇ ਜੇ ਜੀਭ ਪਵਿੱਤਰ ਹੋ ਗਈ ਨਾ, ਉਹੀ ਸਵਾਦ ਆਪਣੇ ਅੰਦਰ ਜਾਵੇਗਾ, ਫਿਰ ਆਪਣਾ ਅੰਦਰੋਂ ਮਨ ਪਵਿੱਤਰ ਹੋਣਾ ਹੈ। ਜੇ ਆਪਣੀ ਜੀਭ ਦੇ ਉੱਪਰ ਗੰਦਗੀ ਹੈ ਨਾ, ਆਪਣੀ ਜੀਭ ਦੇ ਉੱਪਰ ਪ੍ਰਮਾਤਮਾ ਦੀ ਬਾਣੀ ਦਾ ਰਸ ਨਹੀਂ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਿਓ, ਕਦੀ ਆਪਣਾ ਮਨ ਨਹੀਂ ਪਵਿੱਤਰ ਹੋ ਸਕਦਾ। ਇਹ ਗੱਲ ਯਾਦ ਰੱਖਿਓ, ਕਿਉਂਕਿ ਜੀਭ ਦੇ ਉੱਪਰ ਕਦੀ ਗੰਦ ਮੰਦ ਨਹੀਂ ਰੱਖਣਾ ਚਾਹੀਦਾ। ਜੀਭ ਦੇ ਉੱਪਰ ਇੱਕੋ ਸਵਾਦ ਰੱਖੀਏ, ਉਹ ਵੀ ਪਰਮਾਤਮਾ ਦੀ ਬਾਣੀ ਦਾ, ਤਾਂ ਅੰਦਰਲਾ ਮਨ ਪਵਿੱਤਰ ਹੋਵੇਗਾ।